ਮੇਰਾ ਨਾਮ ਜਸਵੀਰ ਕੌਰ ਹੈ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦੀ ਭੈਣ ਲੱਗਦੀ, ਮੇਰਾ ਘਰ ਬਰਬਾਦ ਹੋ ਗਿਆ। ਭਈਆ ਮੇਰੇ ਨਿੱਕੇ ਨਿੱਕੇ ਛੱਡ ਕੇ ਪੁੱਤ ਗਿਆ।
ਕੀ ਹੁਣ ਅੱਜ ਮੰਗ ਕੀ ਹੈ?
ਮੰਗਾ ਜਿੰਨੇ ਮਾਰਿਆ ਸਾਡੇ ਸਾਹਮਣੇ ਆਉਣੇ ਚਾਹੀਦੇ, ਜਿੰਨੇ ਵੀ ਮਾਰਿਆ ਸਾਡੇ ਸਾਹਮਣੇ ਲਿਆਉਣਾ। ਪੰਜਾਬ ਪੁਲਿਸ, ਸਾਡਾ ਇਨਸਾਫ ਚਾਹੀਦਾ ਸਾਨੂੰ, ਸਾਨੂੰ ਇਨਸਾਫ ਚਾਹੀਦਾ। ਮਾਵਾਂ ਦਾ ਕੀ ਕਸੂਰ ਆ? ਉਹ ਮਾਵਾਂ ਦਾ ਕੀ ਕਸੂਰ ਆ? ਉਹ ਮਾਵਾਂ ਜਿਹੜੀਆਂ ਗੈਂਗਸਟਰ ਪਾਲਦੀਆਂ, ਸਰਕਾਰਾਂ ਗੈਂਗਸਟਰ।
ਮੁਰਦਾਬਾਦ, ਮੁਰਦਾਬਾਦ।
ਹਾਏ ਰੱਬਾ,
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਪੁਲਿਸ ਨੇ ਸਾਨੂੰ ਇਨਸਾਫ ਨਹੀਂ ਦਿੱਤਾ।
ਅਸੀਂ ਰੋਡ ਨਹੀਂ ਖੋਲਣਾ।
ਲਾਓ ਜਾ ਧਰਨੇ ਲਾਓ।
ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਪਰਸੋਂ ਦੀ ਕਿੱਥੇ ਆ? ਪਰਸੋਂ ਦੀ ਪੁਲਿਸ ਨੇ ਕਿਉਂ ਨਹੀਂ ਅਰੈਸਟ ਕੀਤੇ ਬੰਦੇ?
ਸਾਡੇ
ਸਾਡੇ ਘਰ ਜਾਤਾ।
ਪਤਾ ਨਹੀਂ ਪੁਲਿਸ ਕਿੱਥੇ ਸੀ।
ਸਾਡੇ ਘਰ ਜਾਤਾ।
ਪੁਲਿਸ
ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ?
ਉਹ ਸ਼ਹਿਰ 'ਚ
ਉਦੋਂ ਪੁਲਿਸ ਕਿੱਥੇ ਹੁੰਦੀ ਹੈ? ਅੱਜ ਰੋਡ ਜਾਮ ਹੋਇਆ, ਗੱਲ ਕਰਦੇ ਆ ਗਏ ਨੇ।
ਵੜ ਵੜ ਬੈਠੇ। ਅਸੀਂ ਨਹੀਂ ਜਾ ਲਾਸ਼ਾਂ ਚੁੱਕਣੀਆਂ।
ਅਸੀਂ ਨਹੀਂ ਚੁੱਕਣੇ। ਸਾਡੇ ਦੋ ਘਰ ਜਾੜੇ।
ਕੋਈ ਨਹੀਂ, ਜਿੰਨਾ ਤੱਕ ਮੇਰੇ ਜਿਹਨਾਂ ਨੇ ਮੈਂ ਸਵੇਰੇ ਦਿੱਤੇ ਆਪਣੇ ਬਿਆਨ, ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਸਾਡੀ।
ਤੁਸੀਂ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ, ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਕਿਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਸੁਣ ਲਓ ਗੱਲ, ਸਾਰੇ ਹੀ ਸੁਣਦੇ ਆ, ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਤੇ ਪੱਪੂ ਦੇ ਜੋ ਫੈਮਿਲੀ, ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਕੀਤਾ, ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ, ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜੱਕੜਾ ਵੱਢ ਦਿੱਤਾ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡ ਵਲਡ, ਕੋਈ ਪਿੰਡ ਨਾ ਪੁੱਛ ਲਓ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ, ਮਗਰੋਂ ਦਾ ਮੈਨੂੰ ਪਤਾ ਨਹੀਂ। ਆਸੇ ਪਾਸੇ ਜਾ ਕੇ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲੀ, ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ।
ਆ ਗਏ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ। ਉਹਨੇ ਆਹ ਚੰਦ ਚਾੜਿਆ।
ਮੇਰੇ ਬੱਚੇ ਨੂੰ ਪੈਟਰੋਲ ਪੰਪ ਆ, ਬਿੱਲੇ ਦਾ ਪੈਟਰੋਲ ਪੰਪ, ਜਾ ਕੇ ਬੇਸ਼ੱਕ ਦੀ ਪੁੱਛ ਲਓ, ਉਹਨਾਂ ਨੇ ਸਾਨੂੰ ਸੁਣਾ ਦੇਣਾ ਕਿ ਤੂੰ ਵੀਰਾ ਮੇਰਾ
ਸਾਡੀ ਵੀਡੀਓ ਨਹੀਂ ਚੱਲਣ ਦੇਣ ਡਿਆ।
ਮੂੰਹ ਤੇ ਮੇਰੇ ਤੇ ਕਹਿ ਮੈਂ ਰੋਇਆ, ਤੇਰੇ ਬੱਚੇ ਨੂੰ ਮਾਰ ਦੇਣਾ ਈ। ਫਿਰ ਕਿੱਥੇ ਜਾਈਏ? ਮੇਰੇ ਬੱਚੇ ਦਾ ਕੀ ਕਸੂਰ ਹੈ? ਉਹਦੇ ਪੁੱਤ ਨੂੰ ਹੋ ਜਾਂਦਾ ਕਿ ਜੱਗੂ ਦਾ ਭਰਾ ਹੀ ਆ। ਅੱਜ ਮੈਂ ਮਾਸੀ ਆ, ਅੱਜ ਮੈਂ ਰਿਸ਼ਤੇਦਾਰ ਨਹੀਂ ਆ। ਤੇ ਜੇ ਸੂਜੀ ਨਹੀਂ ਹੋਣਾ ਤੇ ਮੈਂ ਉਹਦੀ ਸਕੀ ਹਾਂ, ਉਧਰਾਂ ਦੇ ਹੀ ਸਕਾ ਜੱਗੂ ਦਾ ਭਰਾ।
ਤੁਸੀਂ ਕੱਲ ਇੱਕ ਦਰਖਾਸਤ ਦਿੱਤੀ ਸੀ, ਉੱਤੇ ਕੋਈ ਕਾਰਵਾਈ ਹੋਈ?
ਉਹ ਦਰਖਾਸਤ ਤੇ ਕਾਰਵਾਈ ਚਾਹੀਦੀ ਹੈ। ਜਿਹੜਾ ਅੱਜ ਮੈਂ ਬੋਲੀ ਆ, ਜਿਹੜਾ ਮੈਂ ਅੱਜ ਬੋਲੀ ਘਰੇ ਮੀਡੀਆ ਨੂੰ, ਉਹ ਤੇ ਮੈਨੂੰ ਚਾਹੀਦਾ, ਮੈਨੂੰ ਸਾਰਾ ਹੀ, ਮੈਨੂੰ ਜਿਸ ਤਰ੍ਹਾਂ ਮੇਰੀ ਲੈਂਡ ਹੈ ਨਾ ਆਪਣੀ ਆਹ ਚੀਜ਼ਾਂ ਵੀ ਬੋਲ ਬਾਲਾ ਵਾ, ਇਸ ਤਰ੍ਹਾਂ ਬੋਲ ਬੁਲਾਵਾ ਇਹਨਾਂ ਕੋ ਵੀ ਹਾਂ ਆਪਾਂ ਆਹ ਕੰਮ ਕਰਤਾ ਜੇ, ਅਸੀਂ ਆਹ ਪਰਚੇ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਵੀ ਮੇਰੇ ਇੰਨੀ ਗੱਡੀਆਂ ਉਹਦੇ ਹੱਥ ਮਸਲ ਲੈਨੇ।
ਉਹਦੇ ਜਿਨ੍ਹਾਂ ਦਾ ਦੱਸਿਆ
ਵੇ ਜਿਨ੍ਹਾਂ ਨੇ ਸਾਡੀ ਹੁਣ ਭੈਣ ਨੂੰ ਮਾਰਿਆ, ਇਹਨਾਂ ਨੂੰ ਫੜ ਲੈਣਾ ਵਾ। ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ, ਗਿੱਟੇ ਤੇ ਗੋਲੀ ਵੱਜ ਗਈ ਜੀ, ਉਹਦੇ ਭੱਜਣ ਲੱਗੇ ਜੀ, ਉਹਦੇ ਪਿਸਤੌਲ ਫੜ ਲਏ। ਇਹ ਆਪਾਂ ਬਹੁਤ ਸੁਣ ਲਿਆ, ਆਪਾਂ ਸਾਡੇ ਘਰ ਰੋਜ਼ ਮੁਲਾਜ਼ਮ ਅਸੀਂ ਇਹ ਸਦਕੇ ਆ ਇਹਨਾਂ ਚੀਜ਼ਾਂ ਦੇ, ਬਹੁਤ ਹੀ ਟੈਨਸ਼ਨ ਵਿੱਚ ਆ।
ਇਹ ਗੱਲਾਂ ਬਹੁਤ
ਸਾਡੀ ਭੈਣ ਨੂੰ ਇਨਸਾਫ ਤੇ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾਂ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਇਸ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੇ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਇਰੀਆਂ ਖਿਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ। ਅੱਗੇ ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦੇ। ਮੈਂ ਹੋਏ ਆਪਣੇ ਬੱਚੇ ਨੂੰ ਜਾ ਕੇ ਇੱਥੇ ਮੰਗਾ ਲੈਣੀ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ। ਉਹ ਬੱਚਾ ਗਰੀਬ ਮਰ ਗਿਆ ਕਰਨ, ਉਹਦਾ ਇਨਸਾਫ ਚਾਹੀਦਾ। ਉਹਦਾ ਕੀ ਕਸੂਰ ਸੀ ਵਿਚਾਰਾ? ਉਹ ਸਿਰਫ ਇਹੋ ਕਸੂਰ ਸੀ ਨਾ ਕਿ ਉਹ ਨਾਲ ਗਿਆ ਸੀ ਕਚਹਿਰੀ, ਉਹ ਗੱਡੀ ਚਲਾਉਂਦੇ ਕਦੀ ਡਰਾਈਵਰਾਂ ਨੂੰ ਲੋਕੀ ਮਾਰ ਦਿੰਦੇ ਆ। ਪਰ ਜੱਗੂ ਦੀ ਮਾਂ ਨੇ ਕਿੰਨੇ ਕੁ, ਜੱਗੂ ਨੇ ਕਿੰਨੇ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ ਹੈਂ? ਅੱਜ ਜੱਗੂ ਦੇ ਇਹ ਤੇ ਸੋਚਾ ਜੱਗੂ ਦਾ ਗੈਂਗਸਟਰ ਟੱਬਰ ਆ। ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤਾਂ ਸਹੀ ਵੀ ਜੱਗੂ ਦੇ ਘਰ ਦਾ ਲੰਬਰਦਾਰਾਂ ਦੇ ਪੋਤਰਾ ਕੀ ਹਿਸਾਬ ਉਹਨਾਂ ਦਾ। ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ। ਉਹਦੇ ਪਿਓ ਵੱਡੇ ਨੂੰ ਕਦੀ ਨੀ ਪੁੱਛਿਆ ਵੀ ਐਡਾ ਇਮਾਨਦਾਰ ਬੰਦਾ ਹੈ, ਐਲਡ ਵੈਲਡ ਟਰੱਕ ਚਲਾਉਂਦਾ ਤੇ ਕੋਈ ਕਿਸੇ ਨੇ, ਹੈ ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨੀ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਦੀ ਆ, ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ ਹੈਂ? ਸਾਡੇ ਬਾਰੇ ਪੁੱਛੋ ਅਸੀਂ ਕਿੰਨਾ ਕੀ
ਭੈਣ ਜੀ, ਜਿਹੜੀ ਗੱਲ ਸਾਹਮਣੇ ਆਈ ਆ ਕਿ ਜੱਗੂ ਜੱਗੂ ਦੀ ਮਾਤਾ ਕੁੜੀਆਂ ਦੇ ਵਿਆਹ ਕਰਦੇ ਸੀ।
ਕਹਿੰਦੀ ਤਾਂ ਅਸੀਂ ਦੱਸ ਦੇ। ਆਪਾਂ ਆਲੂਆਂ ਤੋਂ ਮਿੱਟੀ ਨਹੀਂ ਚਾੜਨੀ, ਆਪਾਂ ਉਹਨਾਂ ਤੱਕ ਨਹੀਂ ਜਾਣਾ ਜਿੰਨਾ ਤੱਕ ਸਾਨੂੰ ਸਾਰਾ ਕਲੀਅਰ ਨਹੀਂ ਮਿਲਦਾ।
ਉਹਦਾ ਕੋਈ ਕੀ ਆ?
ਇਹ ਜੀ ਆਪਣੇ 26 ਤਰੀਕ ਨੂੰ ਤੇ ਫਾਇਰਿੰਗ ਹੋਈ ਹੈ ਸਿਵਲ ਆਪਣੇ ਕਾਦੀਆਂ ਰੋਡ ਤੇ, ਉਹਦੇ ਤੇ ਅਸੀਂ FIR 185 ਦਰਜ ਕੀਤੀ ਹੈ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਾਇਆ। ਇਹਨਾਂ ਨੇ ਕੋਈ ਇੱਕ ਕੱਲ ਆਪਣੇ ਵਕੀਲ ਜੰਜੂਆ ਜੀ ਨੂੰ ਨਾਲ ਲੈ ਕੇ ਇਹ ਮਰਨ ਵਾਲੇ ਦੀ ਸਿਸਟਰ ਨੇ ਦਿੱਤੀ ਹੈ ਦਰਖਾਸਤ, ਉਹਨੂੰ ਕੁਝ ਨਾਂ ਦਿੱਤੇ ਆ, ਪਰ ਇਹਨਾਂ ਨੇ ਖੁਦ ਹੀ ਕੱਲ ਮੰਨਿਆ ਸੀ, ਖੁਦ ਹੀ ਕੱਲ ਉਹਨਾਂ ਨੇ ਮੰਨਿਆ ਕਿ ਇਹਦਾ ਲੰਬਾ ਸਮਾਂ ਲੱਗਣਾ, ਪਰ ਅੱਜ ਇਹਨਾਂ ਨੂੰ ਹੁਣ ਫੇਰ ਅਸੀਂ ਵਿਸ਼ਵਾਸ ਦੇ ਦਿੱਤਾ। ਹੁਣ ਅੱਜ ਇਹਨਾਂ ਨੇ ਸਾਡੇ ਤੇ ਵਿਸ਼ਵਾਸ ਜ਼ਾਹਰ ਕੀਤਾ। ਇਹ ਆ ਧਰਨਾ ਹੁਣੇ ਚੁੱਕ ਰਹੇ ਹੋ।
ਧਰਨਾ ਚੁੱਕਿਆ ਗਿਆ?
ਜੋ ਉਹਨਾਂ ਨੇ ਮੰਗਿਆ ਸੀ, ਉਹਦੀ ਮੰਗ ਜਿਹੜੀ ਮੰਨੀ ਹੈ।
ਕਿਹਦੇ ਕਿਹਦੇ ਖਿਲਾਫ?
ਇਹਦੇ ਬਾਰੇ ਤਾਂ ਤੁਹਾਨੂੰ ਕੱਲ ਦਾ ਹੀ ਪਤਾ, ਮੈਨੂੰ ਬਾਰ-ਬਾਰ ਨਹੀਂ ਮੈਂ ਦੱਸ ਸਕਦਾ। ਉਹਨਾਂ ਕੋਲੋਂ ਜਿਨ੍ਹਾਂ ਨੇ ਜਿਹਦੇ ਖਿਲਾਫ ਦਿੱਤੇ ਆ, ਉਹਨਾਂ ਕੋਲੋਂ ਪਤਾ ਕਰ।
ਇੱਕ ਮਿੰਟ।